ਇੱਟ ਫੜਾ ਦੇ, ਖੜਾ ਹੀ ਕਰਦਾ ਹੈਗਾ। ਲਿਆ ਗਾਰਾ, ਘੰਟਾ ਹੋ ਗਿਆ ਖੜੇ ਹੋ।
ਆ ਪੱਕੇ ਆ ਪੱਕੇ ਇਹਦੇ ਨਾਲ ਲੱਗੇ ਹੋਏ।
ਆ ਡਲੀਆਂ ਵਾਲਾ ਗਾਰਾ ਨਾ ਲਿਆ ਯਾਰ ਤੂੰ, ਤੂੰ ਗਾਰਾ ਪਾ, ਇਹ ਤਾਂ ਮੈਂ ਇੱਟ ਸੈੱਟ ਕਰਨੀ ਵਾਲੇ।
ਜਦ ਕੰਧ ਡਿੱਗ ਜੂ ਮੇਰੀ ਤਾਂ।
ਗਾਰਾ ਮਾੜਾ ਬਾਈ, ਉਹ ਡਲੀਆਂ ਵਾਲੀਆਂ ਯਾਰ ਗਾਰੇ ਚ ਬਾਈ। ਤੂੰ ਉਧਰਲੇ ਪਾਸੇ ਆ ਕੇ ਫੜਾ ਇੱਟਾਂ ਯਾਰ, ਇੱਥੇ ਕਿੱਥੇ ਖੜਾਂਗਾ? ਮਹਾ ਯਾਰ ਇਹ ਕੰਧ ਯਾਰ ਮਿਸਤਰੀਆਂ ਨੂੰ ਆ ਪਿੱਲੀ ਇੱਟ ਨਾ ਫੜਾ ਬਾਈ ਯਾਰ, ਕਿੰਨੇ ਵਾਰੀ ਕਹਿਤਾ ਤੈਨੂੰ ਪਹਿਲਾਂ। ਟੈਂ ਟੈਂ ਟੈਂ।
ਸਾਡਾ ਘਰ ਦਿਸਣੋਂ ਹਟ ਜਾਂਦਾ।
ਅੱਜ ਗੱਗੂ ਕੇ ਕੰਮ ਕਰਾਵਾਂਗੇ ਬਰ।
ਕੰਮ ਕਰਾਵੇਗਾ ਤੇ ਮੈਂ ਕਿਹਾ ਗੱਗੂ ਘਰ ਦਿਸਣੋਂ ਹਟ ਜਾਂਦਾ।
ਸਤਿ ਸ੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ। ਗੱਗੂ ਘਰ ਦਿਸਣੋਂ ਹਟ ਜਾਂਦਾ।
ਤਕੜੀ ਹਾਂ, ਅੱਜ ਟਾਈਮ ਹੀ ਲੱਗਿਆ, ਦੋ ਤਿੰਨ ਦਿਨ ਹੋ ਗਏ, ਕੱਲ ਵੀ ਖੇਤ ਵਗ ਗਿਆ ਸੀ ਮਾਸੀ। ਠੀਕ ਹੈ ਜੀ, ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਤੋਂ ਉਪਰੰਤ ਸਵਾਗਤ ਹੈ ਸਾਰੇ ਵੀਰਾਂ ਭੈਣਾਂ ਦਾ ਨਵੇਂ ਬਲੌਗ ਦੇ ਵਿੱਚ। ਅੱਜ ਉੱਨੀ ਫੱਗਣ ਦੋ ਮਾਰਚ ਸਾਲ ਦੋ ਹਜ਼ਾਰ ਚੌਵੀ ਸ਼ਨੀਵਾਰ ਦਾ ਦਿਨ, ਸਮਾਂ ਸਵੇਰੇ ਦੇ ਸਵਾ ਨੌ ਵਜੇ ਦਾ ਹੋਇਆ ਤੇ ਹੁਣ ਤੱਕ ਕਸਮੈਲਾ ਜਿਹਾ ਦਿਨ ਸੀਗਾ ਤੇ ਹੁਣੇ ਆ ਪੰਦਰਾਂ ਵੀਹ ਮਿੰਟ ਪਹਿਲਾਂ ਸੂਰਜ ਸਾਹਿਬ ਨੇ ਦਿੱਤੇ ਆ ਦਰਸ਼ਨ। ਤੇ ਖੈਰ ਅੱਜ ਡਿਊਟੀ ਆ ਇੱਧਰ ਗੱਗੂ ਕੇ ਵਾਲੇ ਪਾਸੇ, ਕੰਮਕਾਰ ਕਰਾਉਣੇ ਆ ਇੱਥੇ ਮਿਸਤਰੀ ਕੋਲੇ ਤੇ ਅਗਲੀ ਦਿਨਚਰਿਆ ਤੁਹਾਨੂੰ ਸਾਰੀ ਨਾਲ ਨਾਲ ਦਿਖਾਉਣੇ ਆ। ਤੇ ਖੈਰ ਭਾਈ ਧੰਨਵਾਦ ਵੀਡੀਓ ਤੇ ਕਲਿੱਕ ਕਰਨ ਵਾਸਤੇ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਜਮਾਂ ਵਧੀਆ ਐਨ ਘੈਂਟ ਆ ਤੇ ਐਂਡ ਤੱਕ ਲਾਜ਼ਮੀ ਦੇਖਿਓ ਤੇ ਪਿੰਡ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹੇ ਨੇ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਬੜੇ ਆਰਾਮ ਨਾਲ ਵੇਖ ਸਕਦੇ ਹੋ, ਸੁਣ ਸਕਦੇ ਹੋ। ਨਵੇਂ ਆਏ ਹੋ subscribe ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਵੀ ਲਾ ਜ਼ਰੂਰ ਕਰ ਲਿਓ। ਤੇ ਨੌਜਵਾਨ ਭਾਈ ਗੱਗੂ ਤੇ ਛੱਤੂ ਕਿੱਧਰੋਂ ਫਸਾ ਲਿਆ ਅੱਜ ਗੱਗੂ?
ਆ ਸੱਦਾ ਦਸ ਮਿੰਟ।
ਹੋਰ ਮਿਸਤਰੀਆ ਕਹਿੰਦਾ ਧੰਨਵਾਦ ਬਾਈ ਕਸ਼ਮੀਰੀ ਦੇ ਦਰਸ਼ਨ ਕਰਾਉਣ ਵਾਸਤੇ ਕਹਿੰਦੇ।
ਵਧੀਆ ਬਾਈ।
ਤੇ ਆਪਣਾ ਛੱਤੂ ਚਾਚੇ ਗੱਲ ਮੁੰਡਾ, ਇਹ ਵੀ ਆਪਣੇ ਚਾਚੇ ਦਾ ਮੁੰਡਾ।
ਇਹ ਲੈ ਲੱਕੜ ਦੇ ਕੰਮ ਤੇ
ਹਾਂ
ਇਹ ਜੇਜ ਪਾ
ਬਈ ਮੋਬਾਈਲ ਤੁਸੀਂ ਕਰਿਆ ਕਰੋ ਸਾਮਾ ਸਾਮਾ।
ਆ ਇਧਰ ਆ, ਇੱਟਾਂ ਫੜਾ।
ਤੇ ਇੱਧਰ ਬਾਈ ਅੱਜ ਤੂੜੀ ਵਾਲੇ ਦਾ ਮਾਹੌਲ ਆ ਕਰ ਲਿਆ ਸ਼ੁਰੂ ਤੇ ਉਹ ਵੀ ਆਪਾਂ ਕਰਦੇ ਆਂ ਗੱਲਬਾਤ। ਭਾਈ ਸਾਹਿਬ ਗੋਰੀ ਜੀ, ਹਾਂ ਸਤਿ ਸ੍ਰੀ ਅਕਾਲ ਜੀ।
ਹਾਂਜੀ ਹਾਂ, ਠੀਕ ਹੈ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹਾਂ ਤੇ ਸਖਤ ਡਿਊਟੀ, ਕੱਲ ਪਰਸੋਂ ਆਇਆ ਨਹੀਂ ਦੋ ਦਿਨ।
ਬੁਖਾਰ ਹੋ ਗਿਆ ਜੀ।
ਬਾਈ ਯਾਰ ਬੁਖਾਰ ਵੀ ਵੱਧ ਵੀ ਗਿਆ ਸੀ।
ਅੱਛਾ ਹੁਣ ਚੰਗੀ ਆ ਸਿਹਤ?
ਹਾਂ ਹਾਂ, ਠੀਕ ਆ ਅੱਜ।
ਵੱਧ ਵੀ ਗਿਆ ਆਹ ਕੁਛ ਵੱਧ ਵੀ ਗਿਆ।
ਤੇ ਦੋ ਦਿਨ ਆ ਨੌਜਵਾਨ ਇਕੱਲੇ ਹੀ ਸੀ, ਕਹਿੰਦੇ ਇਕੱਲੇ ਹੀ ਗੱਜਿਆ ਤੇ ਅੱਜ ਆਪਾਂ ਵੀ ਨਾਲ ਨਾਲ ਇੱਥੇ ਹੀ ਗੱਜਾਂਗੇ ਤੇ ਨਾਲ ਮਿਸਤਰੀ ਦੇ ਇੱਟਾਂ ਫੜਾਉਣ ਲੱਗਾਂਗੇ।
ਟਾਈਮ ਪਾਸ ਜਿਹਾ ਕਰਾਂਗੇ ਕਿਤੇ, ਟਾਈਮ ਪਾਸ ਜਿਹਾ ਕਰਾਂਗੇ।
ਹੈਂ ਟਾਈਮ ਪਾਸ ਜਿਹਾ ਕਰ ਲਾਂਗੇ ਔਖੇ ਸੌਖੇ।
ਤੂੰ ਹੁਣ ਐ ਕਰ।
ਮੈਂ ਚਾਚੇ ਨੂੰ ਸ਼ਾਪਿੰਗ ਕਰਾ ਲਿਆਉਂ।
ਹਾਂ, ਤੂੰ ਸ਼ਾਪਿੰਗ ਕਰਾ ਕੇ ਲਿਆ ਡੈਡੀ ਜਾ ਕੇ ਅੱਜ।
ਚਾਚਾ ਬਾਜ਼ਾਰ ਨਾ ਮਹਿੰਗਾ ਕਰਾ ਦੇ।
ਚਾਚਾ ਇਹ ਨਹੀਂ ਪਤਾ ਆਖਿਆ ਅੱਜ ਨਹੀਂ ਜਾਂਦੇ।
ਨਾ ਜਾਊ ਅੱਜ ਤਾਂ।
ਜਾਊਗਾ।
ਪੁੱਛ ਲਈ ਵਕਤ ਚੱਲਾਂ ਫਿਰ ਇੱਥੇ ਸੇਵ ਕੋਈ।
ਇੱਥੇ ਹੈਗਾ ਸਾਡੇ ਕੋਲ ਇਹ, ਫੇਰ ਕੋਈ ਚੱਕਰ ਨਹੀਂ ਸਾਨੂੰ।
ਓਏ ਹਾਂ ਵੀ ਡੱਬੂ, ਓਏ ਹੈਲੋ।
ਲੋੜੀ ਚਿੱਤਰ ਚਿੱਤਰ ਸਾਹਮਣੇ ਦਾ ਕੰਮ ਕਰ ਲੈ।
ਦੇਖੋ ਕਿੰਨਾ ਖੜਾ ਉਧਰ ਦੇਖੋ।
ਹਾਂ,
ਓਏ ਦੇਖ ਲਾ, ਕਹਿੰਦਾ ਕੀ ਬਣਾਉਂਦੇ ਸਾਡੇ ਵਾਸਤੇ, ਕਹਿੰਦਾ ਤੂੜੀਆਂ ਬਣਾਉਂਦੇ ਹੋਗੇ।
ਇੱਥੇ ਹੀ ਫਿਰਦੇ ਇੱਕ ਦੂਰੇ ਤੇਰੇ।
ਚਿੱਟੇ ਵਾਲੇ ਸੋਹਣੇ ਲੱਗਦੇ ਭੈਣ ਦੇ।
ਇਹਨਾਂ ਦੇ ਘੋਰ ਨਾ ਬਣਾਵਾਂਗੇ ਇੱਥੇ ਨਾ, ਥੋੜਾ ਜਿਹਾ ਫਰਕ ਨਾ। ਹਾਂ, ਕੈਮਰਾ ਖੁੱਲ੍ਹਾ ਕਰਨਾ ਤਾਂ ਸਾਰੇ ਘੋਰਾਂ ਬਣਾਈ ਯਾਰ। ਤਾਂ ਬਹੁਤ ਤਾਂ ਉਹ ਇੱਥੇ ਹੈ ਮੇਰੇ ਕੋਲ, ਕਿਤੇ ਨਹੀਂ ਆਦਾ ਤੂੰ। ਕੱਲ ਤਾਂ ਖਾਈ ਤੂੜੀ ਦੇ ਨਵੇਂ ਐਕਸ਼ਨ ਦੀ ਜਮਾ ਤਾਂ ਵੱਢਣ ਤੇ ਹੋ ਗਏ ਸੀ।
ਛੱਤੂ ਕਿੱਧਰੋਂ ਫਸ ਗਿਆ ਅੱਜ ਤੁਹਾਨੂੰ?
ਆ ਤੂੜੀ ਦਾ ਜਿਹਦੇ ਸੱਤ ਪੈ ਗਈ, ਉਹਦੇ ਮੂੰਹ ਨਹੀਂ ਕਰਦਾ ਮੈਂ ਇਧਰ।
ਹੈ ਮਿੱਤਰੀਆ?
ਹਾਂ, ਨਾ ਤੂੰ ਨਾ ਤੂੰ ਖੜਨਾ ਇੱਥੇ ਮੇਰੇ ਕੋਲੇ।
ਆ ਪਿਆ ਪਿਆ ਨਾ ਮੈਂ ਖੜਨਾ ਹੈ, ਮਤਲਬ ਤੂੰ
ਹਾਂ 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 ਮੈਂ ਤੂੜੀ ਦੇ ਠੀਕ ਆ, ਤੂੜੀ ਪੈ ਗਈ ਬਸ।
ਉਹ ਤੂੜੀ ਦਾ ਬਸ ਤੂੜੀ ਵਾਲਾ ਪੈਣ ਦੀ ਠੀਕ ਆ। ਤੂੜੀ ਦਾ ਅਸੀਂ ਹੁਣੀ ਲੈ ਆਵਾਂ, ਗੱਗੂ ਕਹਿੰਦਾ
ਹੈਲੋ ਹੈਲੋ ਹੈਲੋ,
ਬਸ।
ਕੋਈ ਨੀ, ਢਾਹ ਦੇ ਤੋਂ ਵੱਧ ਰਾਇਆ ਥੋੜਾ ਜਿਹਾ ਨਾ ਏਰੀਆ ਘੱਟ ਜਾ ਥੋੜਾ ਜਿਹਾ ਉਧਰੋਂ।
ਢਾਲ ਤਾਂ ਉਹ ਪਿਆ ਥੱਲੇ ਢਾਲਿਆ ਗੋਰੀ।
ਤਾਂ ਇਹ ਪੰਗਾ
ਕਹਿੰਦਾ ਪਹਿਲਾਂ ਸੱਤ ਪਾਈਏ ਕਿ ਕਹਿੰਦਾ ਪਹਿਲਾਂ ਕੰਧਾਂ ਕੱਢੀਏ? ਉਹ ਮਿਸਤਰੀ ਮਗਰ ਪੈ ਜਾਂਦਾ।
ਪਹਿਲਾਂ ਛਾਤੀ ਪਾ ਲਾ ਕਦੇ, ਕਹਿੰਦਾ ਬਾਅਦ ਚ ਲਾ ਲਾ।
ਹਾਂ, ਉਹ ਸਕੈਟ ਉਹ ਸਕੈਟ ਬਣਾਉਂਦੇ ਸੀ ਨਾ।
ਅੱਛਾ
ਕਹਿੰਦਾ ਮਿਸਤਰੀ ਪਹਿਲਾਂ ਕੰਧਾਂ ਕੱਟਾਂਗੇ ਕਿ ਪਹਿਲਾਂ ਸੱਤ ਪਾਵਾਂ?
ਉਹ ਕਹਿੰਦੀ ਵੀਡੀਓ ਆਈ ਸੀ, ਕਹਿੰਦਾ ਪਹਿਲਾਂ ਪ- ਕੰਧ ਕੱਢੀ ਇਹ ਕਿ ਛੱਤ ਪਈ ਮਿਸਤਰੀ ਕਹਿੰਦਾ।
ਉਹ ਦੂਜਾ ਤੇਰੇ ਵਰਗਾ ਸੀ ਗੋਸ਼ ਬੁਲਾਮ।
ਫੇਰ ਗੱਗੂ ਏ ਫਿਰ ਪਹਿਲਾਂ ਛੱਤ ਪਾਈ
ਲੈ ਬਈ, ਮੈਂ ਤੈਨੂੰ ਡਲੇ ਭਾਲ ਕੇ ਦੇਵਾਂ।
ਨਹੀਂ, ਉਹਨੇ ਕਿਹਾ ਮਿਸਤਰੀ ਓਏ ਮਾਰਾ
ਕਾਲਾ ਨਾ ਕੱਢਿਆ ਕਰੋ ਯਾਰ,
ਬਾਹਰ ਚ ਕਰਾ ਕੇ
ਉਹਨਾਂ ਨਹੀਂ ਪਤਾ ਲੱਗਦਾ ਮਗਰ ਕੀ ਲੱਗਿਆ ਪਿਆ
ਮਗਰ ਤਾਂ ਬੇਰੀ ਆ।
ਮੇਰੇ ਉਹ ਥੋੜੇ।
ਸੀਡ ਬੰਬ ਵੀ ਹੋ ਜਾਂਦਾ।
ਹਾਂ, ਸੀਡ ਬੰਬ, ਸੀਡ ਬੰਬ ਆਪਣਾ ਹੀ ਹੁੰਦਾ।
ਆ ਲੈ, ਤੂੰ ਕਿਉਂ ਗੁੱਸੇ ਹੁੰਨਾ ਯਾਰ?
ਲੈ ਤੂੰ ਰੋੜੇ ਖਾ ਲੈ ਇਧਰੋਂ।
ਇੱਕ ਕੰਮ ਕਰ ਜਾ ਫਿਰ, ਟਰੈਕਟਰ ਮਗਰੋਂ ਟਰਾਲੀ ਕੱਢ ਕੇ ਰੇੜੀ ਲਿਆ ਦੇ ਇਹਨਾਂ ਦਾ ਬਲੌਕਰ ਕੀ ਕਰੋ।
ਕੀ ਕਰਨੀ ਆ ਤੂੰ?
ਉਹ ਪੋਲੀ ਪੱਟਣਗੇ ਉਹ।
ਪਹਿਲਾਂ ਤਾਂ ਫੇਰ ਪਾਰਟੀ ਬੁਲਾ ਕੰਮ ਸਿਰੇ ਚੜਾ ਐ ਨਾ, ਪਹਿਲਾਂ ਵੀਹ ਖਸਮ ਕਰ ਲੈਣਾ, ਇੱਕ ਕੰਮ ਸਿਰ ਨਹੀਂ ਚੜਨ ਦਿੰਦਾ ਤੂੰ।
ਤੇਰਾ ਜੀ ਨਹੀਂ ਲੱਗਦਾ, ਪਹਿਲਾਂ ਤੂੰ ਕੰਮ ਤਾਂ ਕਰ ਲੈ ਯਾਰ ਗੱਗੂ ਯਾਰ। ਬਈ ਯਾਰ
ਨਹੀਂ, ਆ ਬੇਲੀ ਫਿਰਦਾ।
ਉਹ ਐਂ ਦਾ ਮਿਸਤਰੀ ਦੀ ਜਾਨ ਖਾ ਲੇਗਾ ਤੂੰ, ਹੈ ਨਾ ਮਿਸਤਰੀ?
ਇਹਨੂੰ ਆਏ ਕੰਮ ਹੋਰ ਨਾ ਬਦਲੀ ਕੰਮ ਹੈ ਬੈਠਣ ਹੈ ਕੀਤੀ ਕੁਛ ਨਹੀਂ।
ਬਈ ਮੈਂ ਇੰਨਾ ਕੰਮ ਕਰੀ ਜਾਂਦਾ, ਹਜੇ ਵਿਹਲਾ ਦੱਸਦਾ।
ਆਹੋ, ਹਜੇ ਪੂਣੀ ਵੀ ਨਹੀਂ ਕੱਤੀ ਕਹਿੰਦਾ।
ਮਿਸਤਰੀਆ, ਮੈਂ ਭੱਜ ਵੀ ਜਾਊਂ,
ਬਾਏ ਬਾਏ ਵਧੀਆ ਰਹੇਗਾ ਮੈਂ ਮੇਰੇ।
ਵਿਹਲਾ ਦੱਸਦਾ ਯਾਰ, ਇਹ ਕੀ ਗੱਲ ਹੋਈ ਬਈ? ਕਾਦਰ ਕਰ ਸਾਡੀ ਪੂਰੀ ਜੱਜ ਕੇ ਕਿ ਨਹੀਂ?
ਹੋਰ ਯਾਰ ਬਈ
ਇਹ ਬਰਾੜ ਕਿੱਥੇ ਬਈ ਯਾਰ, ਉਹ ਕਰਦੇ ਹੁੰਦੇ ਸੀ, ਹਾਂ ਉਹ ਕਰਦੇ ਆ।
ਬੇਕਾਰ ਬੰਦੇ ਆ ਬਸ ਲੱਗੂਗਾ।
ਹੂੰ ਇਹ ਗੁਣ ਨਹੀਂ ਮੰਨਦੇ ਹੁੰਦੇ।
ਮੈਂ ਝੋਟੀ ਨੂੰ ਦਵਾਈ ਦੇ ਆਉਂ ਫਿਰ, ਖਰਾਕ ਉਤਰਿਆ ਆਉਂ। ਕੰਮ ਵਾਲੇ ਆ ਬਈ ਸਾਡੇ ਕੋਲੇ।
ਜਾਂਦਾ ਨਾ ਉਹ ਤੂੜੀ ਵੇਲੇ ਦੀ ਗੱਲ ਆ, ਤਾਂ ਹੋਰ ਗੱਲ ਆ ਯਾਰ, ਤੈਨੂੰ ਨਹੀਂ ਦੱਸਦੇ ਦੀ।
ਇਹ ਤਾਂ ਤਾਂ ਹੁਆ ਮਕਾਨ ਗਰੀਬ ਦਾ ਗਰੀਬ।
ਕਹਿੰਦਾ ਪੈਸੇ ਲੈਣ ਵੀ ਨਹੀਂ ਗਿਆ ਕਹਿੰਦਾ।
ਅਰੇ ਹੋ ਗਏ ਓਏ। ਇਧਰ ਆ ਜਾ। ਨਾ ਆ ਜਾ ਯਾਰ, ਆ ਜਾ।
ਮੈਂ ਵਗ ਜਾਨਾ, ਵਗ ਜਾਨਾ ਮੈਂ।
ਹਾਂ, ਗੱਲ ਗੱਲ ਕੀਤੀ ਨਹੀਂ ਹਾਏ ਓਏ। ਕਹਿੰਦਾ ਜਦੋਂ ਕੰਧ ਕਰ ਲਈ ਮਿਸਤਰੀਆ, ਜਦੋਂ ਕਹਿੰਦਾ ਕੰਧ
ਮੈਂ ਧੱਕਾ ਕਰਦਾ ਹੈ।
ਹਾਂ,
ਕਰ ਲਈ ਉਦੋਂ ਪੈਸੇ ਲਿਆ ਦੇਗਾ ਜਾ ਕੇ।
ਕਹਿੰਦਾ ਮੈਨੂੰ ਫੜਾ ਦੇ ਇੱਟ ਕੋਈ।
ਹਾਂ, ਪੱਗ ਪੁੱਤਨ ਜਮੀ ਕੀ ਇੰਨੀ ਅੰਨੀ ਚੰਗੀ।
ਹਾਂ, ਆਂਦੇ ਨਹੀਂ ਚੰਗੀ।
ਅੱਛਾ।
ਮਾਰ ਕਹੀ ਗਾਰੇ 'ਚ ਦੇਖੀਏ ਮਲਾਈ ਵਰਗਾ ਬਣਾਇਆ ਕਿ ਨਾ।
ਦੇਖਦੇ ਦੇਖਦੇ ਦੇਖੇ ਖਦੀ ਜਮਾਇਆ ਆਇਆ ਬਣਾ ਰੱਖਿਆ ਜਮਾ।
ਮਾਰ ਮਾਰ ਮੋਬਾਈਲ ਤੇ ਮਾਰ, ਮੋਬਾਈਲ ਤੇ ਮਾਰ ਥੋੜਾ ਜਿਹਾ ਮਾਰ ਟੱਕ।
ਹਾਂ ਯਾਰ, ਮਾਇਲ ਤੇ ਕਮਾ ਦੇ।
ਆੜੀ ਆ ਯਾਰ ਗੋਰੀ ਨਾਲ ਤੂੰ ਤਾਂ ਹੈ ਕਿ ਕੋਈ ਇਹੋ ਜਿਹਾ ਹੈ।
ਐ ਨੀ ਮਾਰ।
ਗਾਣਾ ਵੜ ਦਾਂਗੇ ਵਿੱਚ। ਉਹ ਬਸ
ਛੋਟਾ ਰਹਿ ਗਿਆ ਕੰਮ। ਉਹ ਬਾਈ ਪਰੇ ਲੈ ਤੇ ਮਾਰੀ ਕਰੰਡੀ ਮੜੀ।
ਚਾ
ਨਹੀਂ ਯਾਰ, ਮਹਿੰਗਾ ਹੈ।
ਚਾ ਚੁਰ ਐ ਵੀ ਕਰਨਾ।
ਉਹ ਕਿਵੇਂ ਆ ਨੌਜਵਾਨੋ? ਉਹਦਾ ਸੱਟ ਕੇ ਕਰੰਡੀਆਂ ਵਿੱਚ ਗੋਰੀ। ਤੁਸੀਂ ਵੀ ਖਾ ਲਓ ਬਾਈ ਰੋਟੀ। ਉਹ ਵਾਹ ਚਾਚਾ, ਕਿਵੇਂ ਆ ਸਿਹਤ?
ਤੂੰ ਤਾਂ ਹੈ ਕਿਹੜੇ ਤੁਰੇ ਫਿਰਦੇ ਹੋ ਕਿ ਨਹੀਂ?
ਚਲੋ ਚੰਗੀ ਗੱਲ ਹੈ, ਸੂਤ ਹੀ ਰੱਖੇ ਪ੍ਰਮਾਤਮਾ ਹਨਾ। ਹਾਂਜੀ, ਛਕ ਲਾ ਤੂੰ, ਮੈਂ ਖਵਾ ਦਿੰਦਾ ਕੋਈ ਨਾ। ਜਮਾਂ ਪੂਰੀਆਂ ਬੁਰਕੀਆਂ ਗਿਣ ਗਿਣ ਕੇ ਖਵਾਵਾਂਗੇ ਆਪਾਂ।
ਮੈਂ ਲੱਭੀ ਕੋਈ ਆ ਕੇ ਯਾਰ।
ਆ ਕੇ ਸੱਤੂ, ਤੇਰੀ ਮਾਮੀ ਨੇ ਦੱਸਿਆ, ਕਹਿੰਦੀ ਇੱਕ
ਦੇਖੀ ਯਾਰ, ਉਂਗਲ ਆਏ ਹੋ ਗਈ ਕੱਲ, ਉਹ ਖੁੱਬ ਗਈ, ਐ
ਛੱਤੂ ਦਾ ਜਾਨ ਵਾਲਾ ਵੀ ਹੋ ਰਿਹਾ ਆਉਣ ਤੋਂ ਬਾਅਦ।
ਹਰੀ ਸ਼ਾਇਦ ਦਾ ਹੁੰਦਾ ਕਹਿੰਦੀ।
ਹੋ ਗਈ ਉਂਗਲ
ਕੀ ਹੋ ਗਿਆ ਤੇਰੀ ਉਂਗਲ ਤੇ?
ਸ਼ੀਸ਼ੀ ਤੇ ਆ ਦੇਖ, ਕੱਲ ਉਹ ਖੁੱਬ ਗਿਆ ਯਾਰ, ਸਰਿਆ ਸੀ ਪਤਲਾ ਜਿਹਾ।
ਥੋੜਾ ਜਿਹਾ ਧਿਆਨ ਨਾਲ ਕੰਮ ਕਰਿਆ ਕਰ, ਕੋਈ ਨਾ, ਚੱਲਦਾ ਹੀ ਰਹਿੰਦਾ ਨਗਾ।
ਲਾ ਦੇ ਦਵਾਈ ਨਾ ਸੈੱਟ ਹੁਣ ਤਾਂ ਨਹੀਂ।
ਉਹਨਾਂ ਦਾ ਕੋਈ ਚੱਕਰ ਨਹੀਂ।
ਹੋਰ ਯਾਰ
ਖਾਣਾ ਵੀ ਖੁਰਕ ਪਈ ਜਾਂਦੇ।
ਚੱਲ ਪੱਟ ਦੇ ਯਾਰ, ਹੁਣ ਪੱਟਣੀ ਪਊ ਇਹ ਜਦੋਂ ਵਿਚਾਲੇ ਆ ਗਿਆ।
ਪੜਦੇ ਯਾਰ। ਕਹਿੰਦੇ ਦਵਾਈ, ਕਹਿੰਦੇ ਮੈਂ ਦਵਾਈ ਦਿੱਤੀ ਆ। ਨਾ ਯਾਰ।
ਉਹ ਤਾਂ ਇਹਨੂੰ ਫੜਾ ਦੇ, ਉਹ ਲਾ ਦੂ ਉਧਰ ਬਾੜੀ ਜੀ ਆ ਕੇ।
ਹੋਰ ਹੂੰ।
ਓ ਹਲਦੀ ਦਾ। ਤੇ ਬਾਕੀ ਭਾਈ ਆ ਦੇਖਣ ਵਾਲੇ ਦੱਸ ਦਿਓ ਕਾਹਦਾ ਬੂਟਾ ਹੈਗਾ ਇਹ। ਥੋੜਾ ਜਿਹਾ ਨੇੜੇ ਕਰ ਲਈ ਮਿਸਤਰੀ ਬੂਟੇ ਦੇ। ਹਾਂ ਇੱਥੇ
ਇਹ ਹਰੇਕ ਦੇ ਹੁੰਦੇ ਨੇ, ਹਰੇਕ ਦੇ ਹੁੰਦੇ ਨੇ।
ਹੈਂ ਕੀ ਆ ਇਹ? ਹੈ ਕੀ ਹੈਗਾ ਕੋਈ ਯਾਰ?
ਦੱਸ ਦੇ ਲੋਕਾਂ ਕੇ ਬੁੱਝ ਜੋ, ਹਰੇਕ ਦੇ ਹੁੰਦੇ ਨੇ ਇਹ।
ਅਰੇ
ਪੈਲਸ 'ਚ ਹੁੰਦੇ ਨੇ, ਪੈਟਰੋਲ ਪੰਪ ਤੇ ਹੁੰਦੇ ਨੇ, ਘਰੇ ਹੁੰਦੇ ਨੇ, ਹਰੇਕ ਦੇ, ਹਰੇਕ ਦੇ ਘਰੇ ਆ।
ਕਰੀਏ ਫਿਰ ਮੈਂ ਜਿਆਦਾ ਖਿੱਚ ਲੱਗੀ ਤਾਂ ਦੱਸ ਦੀ ਮੈਂ ਵੜਦਾ ਮੈਂ ਪਤਾ ਨਹੀਂ।
ਜਾ ਉਧਰ, ਲੋੜ ਪੈ ਗਈ ਦੇਸ਼ ਨੂੰ ਸਖਤ ਤੇਰੀ। ਚੱਲ ਚੱਲ।
ਲੱਥਾ ਵਾਲਾ ਬੰਦਾ।
ਚਾਹ ਜੀ ਚਾਹ।
ਚਾਹ ਪੀਨੇ ਆ ਜੀ, ਪੀਨੇ ਪ੍ਰੂਫ ਦੇ ਨਾ ਮੈਨੂੰ ਕਹਿੰਦਾ ਸਾਰੇ ਬੰਦੇ ਆਉਣੇ ਚਾਹੀਦੇ ਆ, ਨਾਲ ਫੋਟੋਆਂ ਹੋਣਗੀਆਂ, ਫਿੰਗਰਪ੍ਰਿੰਟ ਲੱਗਣਗੇ। ਹੁਣ ਮੈਂ ਕਿਹਾ ਮੈਂ ਫੇਰ ਹੀ ਦੇਖੂਗਾ।
ਕੰਮ ਖੈਰ ਬੰਦੇ ਆਈ ਆਉਣੇ ਚਾਹੀਦੇ ਕਰਾਉਣ, ਹਨਾ ਮਿਸਤਰੀਆ? ਬੰਦੇ ਮੈਂ ਕਿਹਾ ਹੈ ਹੀ ਆਉਣੇ ਚਾਹੀਦੇ ਕੰਮ ਕਰਾਉਣ। ਚਾਚੇ ਦਾ ਜੀ ਲੱਗ ਜੂਗਾ।
ਭਾਈ ਸਾਡੀ ਯਾਰੀ ਵਾਲੀ ਹੈ।
ਸਿਆਪਾ ਹੀ ਹੈ। ਪਹਿਲਾਂ ਕੁਛ ਨਹੀਂ ਹੁੰਦਾ ਸੀ, ਨਾ ਕੱਟਣਾ ਸੀ ਨਾ ਕਰਨਾ।
ਚੈੱਕ ਬਾਲਟੀ ਚਾਹ ਦੀ ਬਹੁਤ ਆ।
ਪਰ ਬਾਟੀ। ਹੂੰ, ਠੀਕ ਆ।
ਹਾੜੀ ਦੇ ਸੀਜ਼ਨ ਦੀ ਤਿਆਰੀ ਵੀ ਇਧਰੋਂ ਜੋਰਾਂ ਤੇ ਚੱਲ ਰਹੀ ਹੈ ਤੇ ਆਪਣਾ ਮਨਪ੍ਰੀਤ ਵੀ ਕੱਢ ਲਿਆ ਮਸ਼ੀਨ ਲਕੋਈ ਹੋਈ ਤੇ ਟਰੈਕਟਰ ਬਦਲ ਲਿਆ ਭਾਈ ਹਾਂ ਪ੍ਰਾਹੁਣਾ ਸਾਹਿਬ ਨਾਲ। ਤੇ ਹੁਣ ਚਾਰ ਪੰਜ ਦਿਨ ਇਹਦੀ ਸਮਾਰਾ ਸਮਾਰੀ ਚੱਲੂਗੀ। ਤੂੰ ਤਾਂ ਟਾਈਮ ਨਾਲ ਹੀ ਆ ਗਏ, ਮੈਂ ਕਿਹਾ ਹੱਥ ਨੇ ਆਉਂਗੇ। ਆਏ ਗਾਰਾ ਲਿਆ,
ਬੇਟਾ ਬੜਾ
ਉਹ ਰੋਹ ਤਾਂ ਮਾਰ ਲੈਣ ਦੇ ਯਾਰ। ਲੈ
ਲੋ ਮਿਸਤਰੀ ਜੀ, ਲੋ।
ਇੱਟ ਫੜਾ ਦੇ, ਖੜਾ ਹੀ ਕਰ ਦਾਂਗਾ।
ਲਓ ਜੀ,
ਹਾਸੀ ਨਿਕਲੀ ਜਾਂਦੀ ਆ।
ਲੋ ਜੀ।
ਆ ਲੇਬਰ ਵਾਲੇ ਬੰਦੇ ਇੱਧਰ ਕਿਵੇਂ ਆ ਰਹੇ?
ਲਿਆ ਗਾਰਾ, ਘੰਟਾ ਹੋ ਗਿਆ ਖੜੇ ਹੋ।
ਆ ਪੱਕੇ ਆ ਪੱਕੇ ਇਹਦੇ ਨਾਲ ਲੱਗੇ ਹੋਏ।
ਬਾਈ ਤੂੜੀ ਪਾਉਣੀ ਆ, ਮੈਂ ਲੋਡਰ ਨਾਲ ਪਾਉਣੀ ਆ ਬਾਈ ਬਣ ਕੇ ਨਾ ਤੂੰ
ਉਹ ਇਹ
ਓ ਯਾਰ ਮੈਂ ਕਿਹਾ ਤੂੰ ਯਾਰ ਕਾਲੇ ਦਾ
ਹਟ ਜਾ
ਇਹ ਕੰਮ ਤੋਂ ਸਿੱਖਦਾ ਇਹ।
ਲੋਡਰ ਲਿਆਈ ਭਾਵੇਂ ਯਾਰ, ਆ ਡਲੀਆਂ ਵਾਲਾ ਗਾਰਾ ਨਾ ਲਿਆ ਯਾਰ ਤੂੰ।
ਬਾਈ ਬਣ ਕੇ ਯਾਰ, ਤੂੰ ਹਟ ਜਾ ਤੇ ਕੰਧ ਡਿੱਗ ਜੂ ਮੇਰੀ।
ਭਾਈ ਗਾਰੇ 'ਚ ਕੰਪਲੇਂਟ ਆ ਗਈ।
ਆਓ ਦੇਖੀ, ਆਓ ਦੇਖੀ, ਆਓ ਦੇਖੀ, ਸੂਰ ਤੋਂ
ਗਾਰਾ ਪਾ,
ਗਾਰਾ ਪਾ ਗਾਰਾ।
ਸੂਰ ਤੋਂ ਪਰੇ ਜਾਈ ਜੱਟਾਂ।
ਉਹ ਤੂੰ ਗਾਰਾ ਪਾ, ਇਹ ਤਾਂ ਮਿੱਟ ਸੈੱਟ ਕਰਨੀ ਵਾਲੇ। ਇੰਨਾ ਟਾਈਮ ਕਿੱਥੇ ਹੈਗਾ?
ਹਾਂ, ਹੋ ਜਾ ਕਰਨਾ ਮਾੜਾ ਜਿਹਾ।
ਗਾਰਾ ਮਾੜਾ ਬਾਈ,
ਕੋਈ ਮੈਨੂੰ ਨਾ ਸਿੱਟ ਲੈ ਇੱਥੇ ਇਹਨੂੰ।
ਮੈਨੂੰ ਲੱਗੀ।
ਉਹ ਡਲੀਆਂ ਵਾਲੀਆਂ ਯਾਰ ਗਾਰੇ 'ਚ ਬਾਈ।
ਓਏ ਓਏ, ਆ ਲੈ ਬੜਿਆ, ਆ ਲੈ ਧਰ ਦੇ ਵਾਸਾ, ਉਹ ਲੱਭੜ ਗਿਆ।
ਲੋ ਜੀ।
ਤੂੰ ਉਧਰਲੇ ਪਾਸੇ ਆ ਕੇ ਫੜਾ ਇੱਟਾਂ ਯਾਰ, ਇੱਥੇ ਕਿੱਥੇ ਖੜਾਂਗਾ?
ਓਏ ਤੂੰ ਕਰੰਡੀ ਫੜ ਲੈ ਯਾਰ, ਕਿਉਂ ਕੰਮ ਟੇਢਾ ਕਰ ਤੂੰ ਇਹ ਸਾਰਾ ਯਾਰ।
ਬਾਈ ਯਾਰ ਮੈਨੂੰ ਲੱਗਦਾ ਬਹੁਤ ਹੈ ਮਿਸਤਰੀ ਹੈ ਨਾ। ਆ ਲੈ, ਉਧਰਲੇ ਪਾਸੇ ਆ ਗਿਆ।
ਉਹ ਬੋਝ ਬਣਾਉਂਦਾ, ਉਹ ਮੂਵੀ ਬਣਾਉਂਦਾ ਉਹ।
ਤੂੜੀ ਪਾਉਣੀ ਆ ਆਪਾਂ ਇੱਥੇ।
ਕੋਈ ਨਹੀਂ, ਤੂੜੀ ਬਣੇ ਤਾਂ ਹੀ ਕੰਦ ਕਾਹੀਂ ਨੂੰ ਕੰਮ ਤੇ ਲਾਇਆ।
ਲੈ ਮਿਸਤਰੀ,
ਉਹ ਯਾਰ ਮਹਾ ਯਾਰ ਇਹ ਕੰਧ ਯਾਰ ਮਿਸਤਰੀਆਂ ਨੂੰ ਫੜਾਉਣੀ ਪਈ ਤਾਂ ਮੈਨੂੰ ਕਹਿ ਦੀ।
ਪਾਣੀ ਦਿਖਾਂਦੀ ਦੇਖੀ, ਦੇਖੀ, ਆ
ਜੇ ਹੁਣ ਪੱਥਰ ਲਾਉਣਾ ਆਉਂਦਾ ਫੇਰ ਕਿਆ।
ਗਾਰਾ ਹੀ ਬਾਹਲਾ ਪਾ ਗਿਆ ਯਾਰ।
ਇੱਟਾਂ ਬਾਹਰ ਕੱਢੀਆਂ ਇੱਧਰ ਨੂੰ ਸੂਰ ਤੋਂ।
ਉਹ ਯਾਰ ਤੂੰ ਮਹਾ ਵਹਿਮ ਕਿਉਂ ਕਰਦਾਗਾ?
ਪਾਣੀ ਟੇਢਾ ਕਰ ਲੋੜ ਦਾ ਉਹ ਦੇਖ ਲੈ।
ਬਾਈ ਤੇਰਾ ਗੁਰੂ ਕੌਣ ਹੈ?
ਨਾ ਪੁੱਛ, ਨਾ ਨਾ ਪੁੱਛ।
ਉਸਤਾਦ ਕਸ਼ਮੀਰੀ।
ਕਸ਼ਮੀਰੀ।
ਹਾਂ
ਡੰਡਾ ਰੱਖ ਕੇ ਡੰਡਾ ਦੇ
ਪੱਕਾ ਨਾਮ ਦੱਸ ਬਈ ਯਾਰ ਫੁੱਲ।
ਡੰਡਾ ਡੰਡਾ ਹੀ ਕਰਨਾਗਾ।
ਡੰਡਾ
ਓਏ।
ਟੁਕੜੇ ਜਾਣ ਵਾਸਤੇ।
ਹਾਂ
ਆ ਲਓ ਜੀ।
ਉਹ ਖਾ ਲੇਗਾ ਨਾ।
ਚੱਲ ਕੋਈ ਨਾ ਯਾਰ, ਜਵਾਕ ਹੈਗਾ।
ਮੈਂ ਖੜਿਆ ਤੇਸੀ ਵੀ ਅੱਗੇ ਕਰ ਦਿੰਦਾ, ਮਿਸਤਰੀ ਭੁੱਲ ਗਿਆ ਬਈ ਤੂੰ।
ਹਾਂ ਹਾਂ,
ਆ ਲੈ।
ਪਰੇ ਹੋ। ਮੈਨੂੰ ਲੱਗਦਾ ਜੀ ਤੂੰ ਪਾਉਣਾ ਤੂੜੀ ਵਾਲਾ, ਜੇ ਮੈਂ ਤਾਂ ਤੂੜੀਆ ਪਾਉਣਾ ਮੈਨੂੰ ਲੱਗਦਾ ਤੂੰ ਤੂੰ ਮੈਂ ਤਾਂ ਦਸ ਦਿਨਾਂ ਹੀ ਭਾਵੇਂ
ਮੈਂ ਘਰੇ ਹੀ ਵਗ ਜਾਂਦਾ ਫਿਰ, ਐਂ ਤਾਂ ਨਹੀਂ ਗਾਰਾ ਪਾਉਂਦੇ ਹੁੰਦੇ ਗੇ। ਮੈਂ ਯਾਰ ਮਿਸਤਰੀ ਨਾਲੋਂ ਤਾਂ ਵੱਧ ਉੱਡਿਆ ਜਾਂਦਾ ਮੈਂ।
ਉੱਦਾਂ ਕਹਿਣਾ ਤੂੰ।
ਬੜਾ ਦਿਨ ਲੱਗਿਆ ਗਾਰਾ ਇੱਥੇ ਗੁਰੂ ਜੀ।
ਓਏ ਤੂੰ ਫੜ ਲੈ ਕਰਡੀ ਯਾਰ, ਉੱਚਾ ਨਹੀਂ ਮੈਂ ਕਰਿੰਦਾ ਹੋ ਯਾਰ।
ਕੋਈ ਨਹੀਂ, ਮੂਵੀ ਬਣਾਈ ਨੇ, ਬਣਾ ਦੇ ਇੱਕ ਰਾਤ ਦੀ ਮੂਵੀ ਹੈ। ਇਹ ਮਨ ਖੁਸ਼ ਹੋ ਜਾਊਗਾ।
ਬ- ਬਣ ਗਈ ਹੋਈ ਆ ਜਾ।
ਹੋਰ ਇਹ ਸੀਨ ਅਸੀਂ ਮੂਹਰੇ ਕੱਟ ਕੇ ਲਾਵਾਂਗੇ
ਨਾ ਵਿੱਚ ਸਾਰਾ ਹੀ ਕੱਟਦੇ ਨਹੀਂ ਅਸੀਂ, ਸਾਰਾ ਹੀ ਲਾਵਾਂਗੇ।
ਨਾ, ਮੂਹਰੇ ਟ੍ਰੇਲਰ 'ਚ ਦਿਖਾਵਾਂਗੇ ਵੀ ਅਗਲਾ ਕੁਆ ਕੀ
ਆ ਜਿਹੜੇ ਵੀਡੀਓ ਦੇਖਦੇ ਬਾਈ ਓਏ, ਇਹ ਤਾਂ ਬਸ ਖਤਮ ਆ ਨਹੀਂ ਦੀ। ਮੈਂ ਤਾਂ ਨਹੀਂ ਲੱਗਦਾ ਸਿਰ ਚੜਾ ਦੂ ਬਾਈ ਓਏ।
ਮਿਸਤਰੀ ਇਹਨਾਂ ਗਾਰਾ ਨਹੀਂ ਲਾਉਂਦਾ ਸੀ ਇੱਥੇ ਜੋੜ ਤੇ ਜਿਹੜਾ ਮੈਂ ਲਾਉਣਾਗਾ।
ਮੈਂ ਦੋ ਸੌ ਟਰਾਲੀ ਕਿਲਿਆ ਬਾਈ ਕੇ ਮਿੱਟੀ ਤੇ, ਮੈਨੂੰ ਬਹੁਤ ਔਖਾ।
ਤੂੰ ਯਾਰ ਇੱਧਰ ਆ ਕੇ ਤੂੰ ਨਾਲੇ ਮਿਸਤਰੀ ਦਾ ਰਾਦਾ ਵੇਖ, ਨਾਲੇ ਮੇਰਾ ਰਾਦਾ ਵੇਖ।
ਦਿਖਾਈ ਦੇ।
ਇੱਧਰ ਗਾਰੇ ਧੁੱਕੀ ਕਰਤੀ ਡੋਲ ਡੋਲ ਕੇ ਆ ਥੱਲੇ ਡੋਲਤਾ।
ਲਓ ਜੀ,
ਬਹੁਤਾ ਮਿਸਤਰੀ ਆ।
ਉਹ ਬਸ ਕਰਨਾ ਓਏ, ਭਾਵੇਂ ਕਿਉਂ ਲੂਸ ਕੱਢੀ ਤੁਸੀਂ
ਆਹ ਕਰਦੇ ਪੂਰਾ, ਆਹ ਗਾਰਾ ਪੂਰਾ ਕਰਦੇ।
ਹੁਣ ਬਲੱਡ ਘਟਣਾ, ਫਿਰ ਨੂਨ ਖਾ ਪੀ ਲਾਓ ਘੋਲ ਕੇ।
ਉਹ ਤੂੰ ਯਾਰ ਇੱਧਰ ਆ ਕੇ ਦੇਖ ਲੈ ਮਿਸਤਰੀ, ਅੱਖ ਲਾ ਕੇ ਦੇਖੀ ਯਾਰ ਮਿਸਤਰੀ ਦਾ ਮੈਂ ਹੈ ਇੱਧਰ।
ਸੱਚ ਲੋਕਿਆ ਨਹੀਂ ਰਹਿੰਦਾ ਕਿਤੇ,
ਓਏ।
ਚੱਲ ਕੋਈ ਨਾ, ਗੁਰੂ ਜੀ ਨੇ ਉਸਤਾਦ ਜੀ,
ਮੈਂ ਬਾਈ ਫੜੋ।
ਗੁਰੂ ਤਾਂ ਗੁਰੂ ਹੈ।
ਓਏ ਬਾਈ, ਟਾਈਮ ਟਾਈਮ ਲੰਘ ਜਾਂਦਾ, ਕਰ ਲੈਂਦੇ ਨੂੰ ਕੰਮ ਕੁਛ।
ਉਸਤਾਦ ਜੀ। ਉਹ ਯਾਰ ਉੱਡੇ ਹੀ ਰਾਦਾ ਤੁਰਿਆ ਆਉਂਦਾਗਾ।
ਟਾਈਮ ਤਾਂ ਲੰਘਦੇ ਨਾ ਆਉਂਦਾ।
ਆ ਪਿੱਲੀ ਇੱਟ ਨਾ ਫੜਾ ਬਾਈ ਯਾਰ, ਕਿੰਨੇ ਵਾਰੀ ਕਹਿਤਾ ਤੈਨੂੰ ਪਹਿਲਾਂ। ਕਿੱਥੋਂ ਭਾਲ ਭਾਲ ਲਿਆਉਣਾਗਾ
ਆ ਜਲਦੀ ਸਿਰ ਚ।
ਉਹ ਬਈ ਇਹ ਜਿਹੀਆਂ ਵੀ ਲੱਗਦੇ ਸੀ। ਆਹ ਇੱਟ ਹੀ ਨਹੀਂ ਫੜਦਾ,
ਗਾਰਾ? ਗੱਲਾਂ ਹੀ ਕਰੀ ਨਾ ਖੜਾ ਉੱਥੇ।
ਮੈਂ ਤਾਂ ਭੁੱਲ ਗਿਆ ਸੀ ਬਈ ਯਾਰ ਵੀ ਕਰ ਹੀ ਨਹੀਂ ਆਇਆ।
ਗਾਰਾ ਨਹੀਂ ਹੈਗਾ ਮਿਸਤਰੀ, ਰੇਟਾਂ ਰੱਖ ਲਾ ਬਾਹਰ ਅੰਦਰ ਜਾਏ ਉਹਨੇ।
ਓਏ ਹਾਂ ਤਾਂ ਨਹੀਂ ਕਿ ਮੁੱਚੇ ਕਰਤੇ ਹਾਂ ਦੇਖੀ।
ਆ ਜਾ ਮਿਸਤਰੀਆ,
ਚੱਲ ਮਿਸਤਰੀ ਬਹੁਤ ਹੈ,
ਉਹ ਇੱਟ ਛੋਟੀ ਆ ਉਹ।
ਹਾਂ ਲਾ ਲੈ।
ਆ ਜਾ ਮਿਸਤਰੀ ਯਾਰ,
ਇਹਦਾ ਵੀ ਮੂਡ ਬਣਾ ਗਿਆ।
ਪੱਥਰ ਡਿੱਗਣ ਲੱਗ ਗਿਆ ਹੱਥਾਂ 'ਚੋਂ।
ਡਰ ਗਿਆ ਨਾ?
ਕੀ ਯਾਰ ਇਹਨਾਂ ਨੇ ਭਾਵੇਂ।
ਹਾਂ ਬਾਈ ਓਏ, ਡਰ ਗਿਆ ਨਾ?
ਹਾਂ ਬਾਈ, ਚੈੱਕ ਕਰ ਲਗਾ ਤਾਂ ਮਾੜੀ ਜੀ, ਦੇਖੀ ਯਾਰ,
ਨਾ, ਸਹੀ ਸਹੀ ਸਹੀ।
ਬਾਹਲੀ ਸਿੱਧੀ ਆ ਬਈ।
ਕੋਈ ਛਾਨਣ ਦੀ ਲੋੜ ਤਾਂ ਨਹੀਂ?
ਨਾ।
ਨਾ ਨਾ ਨਾ,
ਠੀਕ ਹੈ,
ਹਾਂ
ਦੀ ਲੋੜ ਹੀ ਨਹੀਂ ਬਾਈ, ਨਿਰੀ ਸੂੜਾਗਾ।
ਹਾਂ, ਸੂੜਾ ਸੂੜਾ।
ਮੱਝਾਂ ਨੂੰ ਪਾਉਣ ਵਾਲਾ ਬਣ ਗਿਆ। ਠੀਕ ਹੈ।
ਹਾਂ, ਮੈਂ ਤੇਰੇ ਪਿੱਛੇ ਆ ਜਾਣਗੇ, ਸੂੜਾ ਹੀ ਸੂੜਾ। ਹੂੰ, ਤੇ ਪਾਣੀ ਪਾ ਦਿਓ।
ਓਕੇ,
ਹਾਂ, ਮੇਰੇ ਵਾਲਾ ਰਾਦਾ ਕਿਵੇਂ ਲੱਗਿਆ ਮਿਸਤਰੀਆ?
ਸਹੀ ਹੈ ਬਾਈ।
ਪੂਰਾ?
ਹੂੰ।
ਇੱਕ ਮਿੰਟ ਚਕਾਇਆ ਉਹਨਾਂ ਦਾ ਆ ਮਾੜੇ ਦਰਸ਼ਕਾਂ ਨੂੰ ਨਿਗਾਹ ਤਾਂ ਮਰਵਾ ਦਿਆਂ ਆਪਣੇ ਇਰਾਦੇ ਤੇ।
ਬਹੁਤ ਘੈਂਟ ਆ ਬਈ, ਬਹੁਤ ਘੈਂਟ।
ਦੱਸੋ ਭਾਈ ਮੈਨੂੰ ਦਸ ਚੋਂ ਕਿੰਨੇ ਨੰਬਰ ਦਿੰਦੇ ਹੋਗੇ? ਤੇ ਤੇਰੇ ਨਾਲ ਹੀ ਲੱਗ ਜਾ ਫਿਰ ਪੱਕੇ ਹੀ ਮਿਸਤਰੀਆ। ਠੀਕ ਹੈ।
ਮੈਂ ਖੋਲਾਂ ਮੈਂ ਵੀ।
ਹੈਲੋ।
ਹਾਂਜੀ। ਦੋ ਲੱਗਣੇ ਉਧਰ, ਤਿੰਨ ਚਾਰ ਬੰਦ ਲੱਗਦਾ, ਤਿੰਨ ਚਾਰ ਲੱਗਣਗੇ।
ਮਾਨੀ ਮਾਨੀ ਲਾ ਦਾਂਗੇ ਬੰਦ ਮਟ ਹੈਂ।
ਬੰਦ ਸਹੀ ਹੈਗਾ ਨਾ ਦੋ ਵਾਲੇ? ਆ ਬੰਦ ਸੀ, ਆ ਬੰਦ ਹੋ ਗਿਆ ਲੈਟਰ ਵਾਲਾ।
ਨਾ ਲੈਟਰ ਲਾਉਂਦਾ ਨਹੀਂ ਇਹਦੇ।
ਇੱਥੇ ਜਾ ਕੇ ਬੰਦ ਹੋ ਗਿਆ।
ਦੱਸ ਦੇਣਗੇ ਘਿਓ ਤਾਂ ਉਹ ਡੱਕਰਿਆ ਵੇ।
ਕੁੰਡੇ ਵਿੱਚ ਰਗੜੇ ਮਸਾਲੇ ਦਾ ਸਵਾਦ ਹੋਵੇ, ਆਪਣਾ punjab ਹੋਵੇ,
ਉਹ ਬਸ ਓਏ,
ਲੋਕ ਤਾਂ ਚੰਦ
ਆਪਣਾ punjab
punjab ਕਿਹੜਾ ਬੈਠਾ ਹੈ
ਓਏ, ਲੋਕ ਤਾਂ ਘੱਟ ਉਹਨਾਂ ਨਾਲ ਪਾਉਂਦੇ ਹੁੰਦੇ ਨੇ, ਆਪਾਂ ਕਹਿੰਦੇ ਉਹਦੇ ਨਾਲ ਪਾਉਂਦੇ ਆ।
ਹੋਵੇ, ਆਪਣਾ punjab ਹੋਵੇ। ਹੈਂ ਹਾਂ, ਖੁੱਲੇ ਮਾਮਲੇ।
ਖੁੱਲੇ ਵਾਲੇ।
ਕੀ ਕੁਛ ਰਗੜਿਆ ਮਾਸੀ ਚਟਨੀ ਚ?
ਚਟਨੀ ਚ ਰਗੜਾ ਭਾਈ ਧਨੀਆ, ਮਟਰ, ਹਰੇ ਮਟਰ।
ਹਰੇ ਮਟਰ। ਉਹ ਛੋਲੂਗਾ ਲੇਟ ਆਇਆ ਮਾੜਾ ਨੇ, ਉਹ ਵੀ ਰਗੜ ਲੈਂਦੇ ਵਿੱਚ ਕਰਕੇ।
ਨਹੀਂ, ਉਹ ਵੀ ਵਿੱਚ ਰਗੜਿਆ ਜਾਂਦਾ
ਚੱਕ ਰੋਟੀ ਲੈ ਚੱਲ।
ਆਜਾ ਓਏ, ਰੋਟੀ ਪਾਉਂ, ਆਜਾ ਆਜਾ।
ਆਓ ਆਓ ਕਰ ਦਿੰਦੇ ਆ, ਫੇਰ ਆਊਗਾ ਉਹ। ਵੇਖ ਲਾ ਉਧਰ ਮੰਜੇ ਥੱਲੇ ਬੈਠਾ ਤਿਆਰ, ਕੂਚਾ ਖਲਾਈ ਜਾਂਦੇ ਆ। ਛੋਲੂ ਵਾਲੇ ਬਾਈ ਨੂੰ ਵੀ ਖਵਾ ਦੇ।
ਕੱਚੇ ਰਾਹ ਉੱਡੂ ਤੂੰ, ਐ ਹਿਸਾਬ ਲਾ ਲਈ।
ਗਿਰ ਗਏ।
ਤੂੰ ਕੱਚੇ ਰਾਹ ਉੱਡੇਗਾ, ਕੰਮ ਨੇ ਬਣਨੇ ਖੜ ਜਾਏਗਾ, ਤੂੜੀਆਂ ਪੈ ਜਾਂਦੇ।
ਰੋਟੀ ਦੇਖ ਰੱਖੀ ਇੱਜ਼ਤ ਘਰ ਬਹੁਤ ਕਰਦਾ ਜੋਬਰ।
ਹਾਂ
ਵਾਹਿਗੁਰੂ।
ਬਾਈ, ਇਹਦੇ ਬਿਨਾਂ ਕੁਝ ਨਹੀਂ ਬਣਦਾ ਆਪਣਾ। ਹਾਂ ਵੀਰੇ ਓਏ, ਇਹਦੇ ਬਿਨਾਂ ਕੁਝ ਨਹੀਂ ਬਣਦਾ।
ਹਾਂ,
ਜੇ ਰੁੱਸ ਗਿਆ ਫਿਰ
ਉਹ ਤਾਂ ਹੈ, ਕਣਕਾਂ ਤੋਂ ਡਰ ਲੱਗਦਾ।
ਬਾਈ ਰੇ ਐ ਨਹੀਂ ਹੁੰਦਾ, ਜਿੰਨਾ ਡਰੇਗਾ ਉਹਨਾਂ ਬਣੇ।
ਬਸ ਯਾਰ, ਤੂੰ ਮੈਨੂੰ ਹਟਾ ਲੈ।
ਬਸ ਬਸ, ਹੁਣ ਕੋਈ ਜਾ ਰਹਾ ਇੱਥੇ ਚੱਲ ਤਾਂ ਲੱਗੀ।
ਉਹਦਾ ਬਰਮੇ ਜਿੰਨਾ ਡੂੰਘਾ ਦਾ ਕਰਤਾ ਮੈਂ।
ਉਹ ਬਸ ਉਹ ਸਰ ਬਰਮੇ ਬਾੜਤਾ ਅੰਦਰ ਇਹਦੇ।
ਤੂੰ ਐ ਕਿ ਹਟ ਜਾ ਬਈ। ਚੈੱਕ ਲੋਟਾ ਕੰਮ।
ਹਾਂ।
ਓਕੇ ਰਿਪੋਰਟ ਆ, ਬਸ ਇਹਨੂੰ ਦੱਬ ਦੇ। ਕਣੀਆਂ ਵੱਧ ਗਈਆਂ ਮਾਸੀ, ਕਣੀਆਂ ਵੱਧ ਗਈਆਂ।
ਹੈ। ਵੱਧ ਗਈਆਂ ਮੀਂਹ ਤਾਂ।
ਹੋਰ।
ਅੱਛਾ, ਮਗਰ ਨਹੀਂ ਹੈਗਾ ਕਿਹੜਾ ਆਪਣੇ ਏਰੀਏ 'ਚ। ਮੇਰੇ ਤੇ ਭਰੀ ਜਾਂਦਾ ਹੈ, ਕਹਿੰਦਾ ਅੰਦਰ ਬੈਠੇ ਆ। ਹਾਂ, ਦਿਖਾਈ ਜਾਂਦਾ ਹੈ।
ਹਾਂ, ਕਿਵੇਂ ਆ?
ਉਹ ਅੰਦਰ ਬਹਿ ਜਾ, ਤੂੰ ਇਕੱਲੇ ਹੀ ਫਿਰਦਾਗਾ। ਉਹ ਬੰਦੇ ਨਹੀਂ ਕਿ ਦੂਜੇ ਸੁੱਤੇ ਪਏ ਜਿਹੜੇ ਅੰਦਰ। ਇੱਕ ਤਾਂ ਇੱਲੀ ਇੱਲਤੀ ਆ ਭਿੱਜਿਆ ਹੀ ਪਿਆ ਗੋਰੀ, ਇੱਕ ਤਾਂ ਓਏ ਇੱਕ ਤਾਂ ਭਿੱਜਿਆ ਫਿਰਦਾ ਇੱਲਤੀ ਆ, ਇੱਕ ਬਾਹਰ ਫਿਰਦਾ।
ਹੂੰ, ਦੋ ਗੱਟੇ, ਇੱਕ ਗੱਟੇ ਲੈ ਕੇ ਦੋ ਲੈ ਕੇ ਫਿਰ।
ਹੂੰ
ਕੀ ਦਿਆ ਕਰਾਂ?
ਕਾਫੀ ਫਿਰ ਫਿਰ ਇਹ ਦਿਹਾੜੀ ਆ ਬਾਈ ਸਾਡਾ।
ਸਾਰੀ ਦਿਹਾੜ ਗਏ ਆ ਬਈ ਇੱਥੇ ਰੱਬ ਦੇ ਕਿ ਨਹੀਂ।
ਹਾਂ।
ਹਾਂ ਵੀ ਗੋਰੀ।
ਆ ਜਾਂਦਾ ਬਈ ਓਏ।
ਚੱਲ ਕਿੱਥੇ ਫਿਰਦੇ ਉਹ ਕੁੱਤੇ ਦੇਖੀ।
ਉਹ ਬਸ ਰੁੜਨ ਲੱਗ ਗਏ।
ਅੱਛਾ, ਵਧੀਆ ਡਰਦਾ ਆ ਗਿਆ ਗੱਡੀ ਤੋਂ।
ਵਧੀਆ ਕੁੱਤੇ ਆ ਬਈ ਓਏ।
ਕੁੱਤੇ ਬਹੁਤ ਸੋਹਣੇ ਚਿੱਟੇ ਯਾਰ।
ਹਾਂ,
ਇੱਕ ਤਾਂ ਲਿਬੜਿਆ ਪਿਆ ਨਾ ਓਏ, ਇੱਕ ਲਿਬੜੀ ਗਿਆ ਨਾ।
ਉਹ ਭਿੱਜਿਆ ਫਿਰਦਾ ਸੀਗਾ।
ਹੂੰ, ਉਹ ਬੈਠਾ ਐ ਤਾਂ ਨਹੀਂ ਢੋਲ ਜਿਹੜਾ ਬੋਲਦੇ ਹੁਣੀ।
ਛੱਡ ਦੇ ਪਰੇ, ਪਰੇ ਹੋ ਜਾ, ਢੋਲ ਚੁੱਟ ਬੋਦੇ ਨਾਲੇ ਇਹਨੂੰ।
ਪੂਰਾ ਢੋਲ
ਆ ਓਏ ਇੱਧਰ।
ਲਸਣ ਹੈ ਥੋੜੇ ਗੜੀ ਲਾ ਕੀ ਹੋ ਗਈ ਯਾਰ।
ਬੱਲੇ, ਸਾਰੀਆਂ ਸਾਬਤੀਆਂ ਨੇ।
ਇਹ ਮੋਟੀ ਠੰਡਾ ਹੈ।
ਵਾਰੀ ਵਰਸੀ ਖਟਣ ਗਿਆ ਸੀ, ਖੱਟ ਕੇ ਲਿਆਂਦਾ ਊਰਾ। ਹੁਣ ਸਾਨੂੰ ਮਾਫ ਕਰੋ, ਟਾਈਮ ਹੋ ਗਿਆ ਪੂਰਾ ਤੇ ਸਮਾਂ ਆਪਣੀ gym ਦੀ ਡਿਊਟੀ ਦਾ ਹੋ ਗਿਆ ਤੇ ਇਹਨਾਂ ਦਾ ਕੰਮ ਚੱਲਦਾ ਕਰਤਾ।
ਚੰਗਾ ਜੀ।
ਨਵੀਆਂ ਇੱਟਾਂ ਢੋ ਕੇ ਤੇ ਹੁਣ ਨੌਜਵਾਨ ਤੇਗਾ ਲਾਉਣਗੇ ਤੇ ਮੱਠਾ ਮੱਠਾ ਕੰਮ ਆ ਤੇ ਇੱਥੇ ਹੀ ਮੈਨੂੰ ਲੱਗਦਾ ਦਿਨ ਛਪਾਉਣਗੇ ਤੇ ਇਧਰੋਂ ਆਏ ਮੋੜ ਕੇ ਉੱਥੇ ਕੁੰਡੀ ਮਿਲਾਉਣਗੇ।
ਚੰਗਾ ਜੀ।
ਤੇ ਭਾਈ ਸਾਹਿਬ ਨਵੀਂ ਗਵਾਂਢੀ ਆ ਪਾਏ ਹੋਏ ਹਨ।
ਥੱਲੇ ਦੇਖ ਮਾਰੀ ਨਿਗਾਹ ਨਾ ਕੰਧ ਦੇਖ ਕਿੱਥੇ ਸਮਝ ਕੇ ਕੰਧ ਦੇਖ।
ਥੱਲੋਂ ਹੁਣ ਕਿੱਥੇ ਦੀ ਆ। ਠੀਕ ਆ ਨੌਜਵਾਨੋ,
ਚੰਗਾ ਜੀ।
ਵੇਲਾ ਆਪਣੀ ਬਲੌਗ ਦੀ ਸਮਾਪਤੀ ਦਾ ਆ ਗਿਆ ਤੇ ਅਖੰਡ ਪਾਠ ਆ ਨਾ ਉੱਥੇ ਬਾਬਾ ਤਾਂ ਹੀ ਪੜੀ ਜਾਂਦਾ, ਗੁਰੂ ਘਰ ਕਰਾਇਆ ਉਹਨਾਂ ਨੇ।
ਹਾਂ, ਅਖੰਡ ਪਾਠ ਆਪਣੇ ਡੇਰੇ ਆ ਨਾ ਕਿ ਗੁਰਦੁਆਰੇ? ਅੱਛਾ, ਕਿਹਨੇ?
ਹਾਂ, ਤੇ ਕੱਲ ਨੂੰ ਅਖੰਡ ਪਾਠ ਤੇ ਜਾਵਾਂਗੇ, ਤੁਹਾਨੂੰ ਬਾਬਾ ਜੀ ਦੇ ਦਰਸ਼ਨ ਕਰਾਵਾਂਗੇ। ਫਿਲਹਾਲ ਵੇਲਾ ਅੱਠ ਕੁ ਵਜੇ ਦੇ ਨੇੜੇ ਹੋ ਗਿਆ ਤੇ ਆਪਣੇ ਬਲੌਗ ਦੀ ਸਮਾਪਤੀ ਦਾ ਸਮਾਂ ਹੋ ਗਿਆ ਤੇ ਇੰਨਾ ਕੁ ਸੀ ਆਪਣਾ ਅੱਜ ਦਾ ਪ੍ਰੋਗਰਾਮ। ਤੇ ਮੌਸਮ ਥੋੜ੍ਹਾ ਜਿਹਾ ਖਰਾਬ ਰਿਹਾ, ਹਵਾ ਚੱਲਦੀ ਰਹੀ, ਕਣੀਆਂ ਆਈਆਂ ਰਹੀਆਂ, ਪਰ ਇੱਧਰ ਭਗਤਾ ਭਾਈ ਵਾਲੀ ਸਾਈਡ ਬਹੁਤ ਜ਼ਿਆਦਾ ਨੁਕਸਾਨ ਹੋਇਆ। ਇੱਥੋਂ ਬਾਈ ਰਾਜੂ ਦਾ ਫੋਨ ਆਇਆ ਸੀਗਾ ਭੋਡੀਪੁਰ ਤੋਂ ਤੇ ਉਸ ਬਾਈ ਨੇ ਕੁਝ ਵੀਡੀਓ ਵੀ ਸਾਂਝੀਆਂ ਕਰੀਆਂ ਸੀ ਆਹ ਮੇਰੇ ਨਾਲ, ਤੇ ਉਹਨਾਂ ਨੇ ਦੱਸਿਆ ਕਿ ਬਹੁਤ ਜ਼ਿਆਦਾ ਗੜੇ ਵਗੈਰਾ ਇੱਥੇ ਤੇ ਇੱਥੇ ਇੱਧਰ ਆਪਣੇ ਏਰੀਏ 'ਚ ਖੈਰ ਖੈਰ ਸੁੱਖਾ ਸ਼ਾਂਤੀ ਆ, ਪ੍ਰਮਾਤਮਾ ਮਿਹਰ ਬਣਾਈ ਰੱਖੇ। ਤੇ ਫਿਲਹਾਲ ਆਪਣਾ ਬਲੌਗ ਸਮਾਪਤ ਕਰਦੇ ਹਾਂ ਇੱਥੇ ਹੀ ਤੇ ਮਾਤਾ ਜੀ ਵੱਲੋਂ ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ।
ਧੰਨਵਾਦ ਬੇਟਾ, ਮੇਰੀ ਵੀ ਸਤਿ ਸ੍ਰੀ ਅਕਾਲ ਪਿਆਰ ਭਰੀ ਤੁਹਾਨੂੰ ਸਾਰਿਆਂ ਨੂੰ ਜਿਹਨੇ channel ਤੇ ਜੁੜੇ ਹੋ, ਧੰਨਵਾਦ ਤੁਹਾਡੇ। ਲਾਇਕ share ਕਮੈਂਟ ਜ਼ਰੂਰ ਭੇਜਿਆ ਕਰੋ ਵੀ ਵਧੀਆ ਠੀਕ ਆ ਕਿ ਫਿੱਟ ਆਉਂਦਾ ਕਿ ਨਾ ਤੁਹਾਡੇ ਬਲੌਗ। ਬਹੁਤ ਵਧੀਆ ਵਧੀਆ ਬਣਾਉਂਦਾ।
ਠੀਕ ਠੀਕ ਹੈ ਜੀ।
ਚੰਗਾ ਭਾਈ, ਬਾਏ ਭਾਈ, ਧੰਨਵਾਦ ਤੁਹਾਡੇ।
ਤੇ ਮਾਤਾ ਜੀ ਨੇ ਸਮਾਪਤੀ ਹੁਣ ਖੈਰ ਕਰਤੀ ਆ ਸਾਰੀ। ਤੇ ਧੰਨਵਾਦ ਸਾਰੇ ਵੀਰਾਂ ਭੈਣਾਂ ਦਾ, ਜੁੜੇ ਰਹੋ channel ਦੇ ਨਾਲ, ਪੇਜ ਦੇ ਨਾਲ। ਮਿਲਦੇ ਹਾਂ ਕੱਲ ਨੂੰ ਨਵੇਂ ਬਲੌਗ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।